ਇਹ ਫੁੱਕ ਜੂਗਾ।
ਉਹ ਨਹੀਂ, ਸ਼ੁਰੂ ਨਹੀਂ ਕਰਨੀ ਹਜੇ।
ਉਹ ਫੁੱਕ ਜੂਗਾ ਇਹ ਭਾਈ, ਵੱਡੀ ਹਲਵਾਈ ਦੀ ਚੇਲੀਏ, ਫੁੱਕ ਜੂ ਇਹ।
ਨਹੀਂ ਫੁੱਕਦਾ।
ਲੈ। ਬਸ ਕਰ ਮੁੜਿਆ, ਮੁੜਿਆ।
ਬਣਾਉਣ ਲੱਗਿਆ।
ਹੈਂ?
ਪਹਿਲੀ ਵਾਰ ਬਣਾਉਣ ਲੱਗਿਆ ਇਸ ਸਾਲ ਤਾਂ।
ਹੋਰ।
ਹੈਲੋ ਗਾਇਸ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਹੈਪੀ ਬਰਥਡੇ ਕ੍ਰਿਸ਼ਨ ਮਹਾਰਾਜ ਜੀ ਦਾ। ਹੁਣ ਅਸੀਂ ਬਣਾਉਣ ਲੱਗੇ ਭੰਡਾਰੇ ਦਾ ਸਮਾਨ, ਸਬਜ਼ੀ ਬਣਾਉਂਦੇ ਆ, ਫਿਰ ਪ੍ਰਸ਼ਾਦ ਬਣਾਵਾਂਗੇ, ਫਿਰ ਪੂਰੀਆਂ ਬਣਾਵਾਂਗੇ।
ਆਹ ਜਿਹੜਾ ਬੰਦਾ ਲਿਆਂਦਾ, ਇਹ ਕੰਮ ਘੱਟ ਕਰਦਾ ਮੈਨੂੰ ਲੱਗਦਾ। ਆਹ ਖੁਰਚਾ ਹੁਣ ਧੋ ਕੇ ਲੈ ਕੇ ਆਂਦਾ ਤੇ ਘੰਟਾ ਹੋ ਗਿਆ ਖੁਰਚਾ ਨਾ।
ਚਮਚੇ ਤਾਂ ਚਮਚੇ ਹੀ ਹੁੰਦੇ ਨੇ।
ਹੈਂ?
ਚਮਚੇ ਤਾਂ ਫਿਰ ਚਮਚੇ।
ਫਿਰ ਚਮਚਾ ਤੇ ਹਥਿਆਰ ਤਾਂ ਤੇਰੇ ਨਾਲੋਂ ਬੜਾ ਇਹਦੇ ਹੱਥ 'ਚ। ਚਮਚੀ ਤਾਂ ਤੂੰ ਆ ਮੈਨੂੰ ਲੱਗਦਾ।
ਵੱਡੇ ਮੰਮੀ, ਆਏਂ ਕਹਿ ਦੋ, ਹੁਣ ਅਸੀਂ ਬਣਾ ਰਹੇ ਹਾਂ ਸਬਜ਼ੀ।
ਥੱਕੇ ਤਾਂ ਨਹੀਂ? ਥੱਕੇ ਤਾਂ ਨਹੀਂ ਮਹਾ?
ਪੂਰੀਆਂ ਦੇਖ, ਗੋਲ ਗੱਪਿਆਂ ਵਰਗੀਆਂ, ਗੋਲ ਗੱਪੇ ਵਰਗੀਆਂ ਪੂਰੀਆਂ ਨੇ।
ਇਹਦਾ ਹਲਵਾਈ ਵੀ ਬਣਾਉਂਦੇ।
ਇਹ ਸਾਰਿਆਂ ਦਾ ਹੱਥ ਲੱਗਿਆ ਇਕੱਲੇ।
ਕ੍ਰਿਸ਼ਨ ਭਗਵਾਨ ਦੀ ਕਿਰਪਾ। ਪ੍ਰਸਾਦ ਬਣ ਗਿਆ ਭਾਈ, ਆ ਜਾਓ, ਖਾ ਲਓ ਸਾਰੇ ਯੂਟਿਊਬ ਪਰਿਵਾਰ ਵਾਲੇ। ਓਏ, ਦੂਏ ਲੋਟ ਬਣਾ।